ਹਾਂਜੀ, ਸਵਾਗਤ ਹੈ ਜੀ ਤੁਹਾਡਾ Gill Punjabi Pind YouTube channel ਤੇ। ਸਾਰੇ ਵੀਰਾਂ ਨੂੰ ਤਹਿ ਦਿਲੋਂ ਧੰਨਵਾਦ ਜੀ ਜਿਹੜੇ ਆਪਣੇ ਚੈਨਲ ਨੂੰ ਇੰਨਾ ਪਿਆਰ ਕਰਦੇ ਆ। ਕਈ ਵੀਰਾਂ ਦੇ ਕਮੈਂਟ ਆਉਂਦੇ, ਬਾਈ ਜੀ ਅੰਗਰੇਜ਼ੀ 'ਚ ਵੀਡੀਓ ਬਣਾਉਣੇ। ਬਾਈ ਇਹ ਨਾ YouTube ਤੇ ਸੈਟਿੰਗ ਹੈ ਜੀ ਇੱਕ, ਉਹਦੇ ਤੋਂ ਇੰਗਲਿਸ਼ ਜਾਂ ਪੰਜਾਬੀ ਮਤਲਬ ਹੋ ਜਾਂਦਾ। ਅੰਗਰੇਜ਼ੀ ਦਾ ਹੱਥ ਬਾਈ ਜੀ ਟੈਟ ਆਪਣਾ, ਪਹਿਲਾਂ ਪੰਜਾਬੀ 'ਚੋਂ ਕਰਨਾ ਪੈਂਦਾ। ਉਹ ਮਾੜੀ ਜੀ ਤੁਸੀਂ YouTube ਤੇ ਵੀਡੀਓ ਦੇਖ ਕੇ ਸੈਟਿੰਗ ਕਰ ਸਕਦੇ ਹੋ। ਤੇ ਵੀਡੀਓ ਆਪਾਂ ਸਾਰੀਆਂ ਹੀ ਤਕਰੀਬਨ ਪੰਜਾਬੀ ਦੇ ਵਿੱਚ ਬਣਾਉਣੇ ਆ। ਅੱਜ ਤੁਹਾਡੇ ਵਾਸਤੇ ਦੋ ਟਰੈਕਟਰ ਤੇ ਇੱਕ 540 ਜੀਪ ਲੈ ਕੇ ਆਏ, ਬਹੁਤ ਵਧੀਆ। ਪਹਿਲਾਂ ਗੱਲ ਕਰਦੇ ਆ, 575 double clutch ਹੈ ਜੀ ਤੇ ਪੱਟੀ ਏਰੀਏ ਦੇ ਵਿੱਚ ਟਰੈਕਟਰ ਖੜਾ। 2001 ਮਾਡਲ ਟਰੈਕਟਰ ਆ, 575 double clutch ਤੇ ਜ਼ਿਮੀਂਦਾਰ ਘਰੇ ਟਰੈਕਟਰ ਆ, ਵਾਹੀ ਤੇ ਘਰ ਦੀ ਤੇ ਚੱਲਿਆ ਹੋਇਆ, ਬਹੁਤ ਸਾਫ ਸੁਥਰਾ। ਇੰਜਨ ਗੇਅਰ ਦਾ ਟਰੈਕਟਰ ਬਿਲਕੁਲ ਓਕੇ ਆ, ਬਾਈ ਵੱਲੋਂ ਫੁੱਲ ਗਾਰੰਟੀ ਹੈ ਜੀ। 2,05,000 ਰੁਪਈਆ ਬਾਈ ਨੇ ਰੇਟ ਮੰਗਿਆ, ਬਾਕੀ ਇਹਦੇ ਵਿੱਚੋਂ ਮੌਕੇ ਤੇ ਮਾਣ ਤਾਣ ਹੋ ਜਾਊਗਾ। ਸਕਰੀਨ ਉੱਪਰ ਬਾਈ ਦਾ ਨੰਬਰ ਚੱਲ ਰਿਹਾ ਤੇ ਬਾਈ ਨਾਲ ਤੁਸੀਂ ਗੱਲਬਾਤ ਕਰਕੇ ਟਰੈਕਟਰ ਖਰੀਦ ਸਕਦੇ ਹੋ। ਪੇਪਰ ਕਾਗਜ਼ਾਂ ਦੀ ਬਾਈ ਫੁੱਲ ਗਾਰੰਟੀ ਹੈ ਬਾਈ ਵੱਲੋਂ, ਇੰਜਨ ਦੀ ਵੀ ਗੀਅਰ ਦੀ ਵੀ ਫੁੱਲ ਗਾਰੰਟੀ ਹੈ। ਬਾਕੀ ਫਿਰ ਵੀ ਆਪਣੀ ਤਸੱਲੀ ਵਾਸਤੇ ਬਾਈ ਤੁਸੀਂ ਪੇਪਰ ਤੇ ਇੰਜਨ ਗੇਅਰ ਆਪਦਾ ਪੂਰੀ ਤਸੱਲੀ ਕਰਕੇ ਚੀਜ਼ ਖਰੀਦਿਆ ਕਰੋ ਤੇ ਰੇਟ ਦਾ ਮੌਕੇ ਤੇ ਤੁਹਾਡਾ ਮਾਣ ਤਾਣ ਹੋ ਜਾਊਗਾ। ਜੇ ਕਿਸੇ ਵੀਰ ਨੇ 575 ਇਹ ਟਰੈਕਟਰ ਖਰੀਦਣਾ 2001 ਮਾਡਲ ਦਾ, ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਟਰੈਕਟਰ ਵੀ ਆਪਣੇ ਕੋਲੇ 575 ਹੈ ਜੀ।
ਹਾਂਜੀ, ਅਗਲਾ ਟਰੈਕਟਰ 575 ਜੀ, 1996 ਮਾਡਲ ਆ, ਫਿਰੋਜ਼ਪੁਰ ਏਰੀਆ ਮੁੱਦਕੀ ਵਿਖੇ ਟਰੈਕਟਰ ਖੜਾ ਜੀ ਤੇ ਇੰਜਨ ਗੇਅਰ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ। Sara kam ਟਰੈਕਟਰ ਦਾ ਹੋਇਆ। ਮਗਰਲੇ ਟਾਇਰ ਜੇਕੇ ਦੇ 90 ਪੈਸੇ ਪਏ ਨੇ, ਅਗਲੇ ਟਾਇਰ ਬਿਲਕੁਲ ਨਵੇਂ ਵਰਗੇ ਨੇ ਜੀ। ਇੰਜਨ ਗੇਅਰ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ। ਰੇਟ ਬਾਈ ਨੇ ਸਿਰਫ ਮੰਗਿਆ 1,65,000 ਰੁਪਈਆ, ਬਾਕੀ ਇਹਦੇ ਵਿੱਚੋਂ ਵੀ ਮੌਕੇ ਤੇ ਤੁਹਾਡਾ ਮਾਣ ਤਾਣ ਹੋ ਜਾਊਗਾ। ਜੇ ਕਿਸੇ ਵੀਰ ਨੇ ਥੋੜ੍ਹੇ ਪੈਸੇ ਲਾਉਣੇ ਆ ਤਾਂ ਤੁਸੀਂ ਆਹ ਟਰੈਕਟਰ ਖਰੀਦ ਸਕਦੇ ਹੋ। ਸਮਾਨ ਤੁਹਾਨੂੰ ਇਹਦੇ ਨਾਲ ਵੀ ਸਾਰਾ ਨਾਲ ਮਿਲੂਗਾ ਜੀ, ਡੰਡਾ, ਫੱਟੀ, ਛਤਰੀ ਤਿੱਕਰ। ਬਹੁਤ ਸਾਫ ਸੁਥਰਾ 575 ਘਰ ਦੀ ਵਾਹੀ ਤੇ ਇਹ ਚੱਲਿਆ ਹੋਇਆ ਟਰੈਕਟਰ ਆ। ਜੇ ਕਿਸੇ ਵੀਰ ਨੇ ਖਰੀਦਣਾ ਤਾਂ ਬਾਈ ਦਾ ਨੰਬਰ ਉੱਪਰ ਚੱਲ ਰਿਹਾ ਜੀ ਤੇ ਜਲਦੀ ਤੋਂ ਜਲਦੀ ਬਾਈ ਨਾਲ ਸੰਪਰਕ ਕਰ ਸਕਦੇ ਹੋ। ਇੱਕ ਆਪਾਂ ਨੂੰ ਬਹੁਤ ਵੀਰਾਂ ਦੇ ਮੈਸੇਜ ਆਉਂਦੇ ਸੀ ਮਸ਼ੀਨਾਂ ਵਾਲਿਆਂ ਦੇ, ਬਾਈ ਜੀਪ ਕੋਈ ਆਈ ਤਾਂ ਦੋ ਤਿੰਨ ਦੀ ਤਾਂ ਆਪਾਂ ਐਡ ਲਾਈ ਨਹੀਂ ਬਾਈ, ਉੱਦਾਂ ਹੀ ਵਗ ਗਈ ਜੀਪ, ਆਪਾਂ ਫੋਟੋਆਂ ਭੇਜਤੀਆਂ ਸੀ। ਤੇ ਇੱਕ ਆਪਣੇ ਕੋਲੇ 540 ਪਾਸਿੰਗ ਵਾਲੀ ਗੱਡੀ ਆਈ ਹੈ ਜੀ। ਇਹ ਪੂਰਾ 2000 ਮਾਡਲ ਆ ਜੀ ਤੇ ਡਿਸਕ ਬ੍ਰੇਕਾਂ, ਪਾਵਰ ਸਟੀਅਰਿੰਗ ਦੇ ਵਿੱਚ, ਟਾਇਰ ਬਿਲਕੁਲ ਨਵੇਂ ਨੇ। ਗੱਡੀ ਪੂਰੀ ਵਧੀਆ, ਗੱਡੀ ਪੂਰੀ ਵਧੀਆ ਸਾਫ ਸੁਥਰੀ ਆ। ਘਰੇ ਜ਼ਿਮੀਂਦਾਰ ਘਰੇ ਕੋਲ ਚੱਲਦੀ ਸੀ, ਸਿੰਪਲ ਟਾਇਰ ਪਾਏ ਹੋਏ ਨੇ ਜੀ। ਗੱਡੀ ਦੀ ਪਾਸਿੰਗ ਵੀ ਹੈਗੀ ਆ, 2026 ਤੱਕ ਪਾਸਿੰਗ ਆ ਤੇ ਇੰਜਣ ਵੀ ਇਹਦੇ ਵਿੱਚ ਜਿਹੜਾ ਮੇਨ ਇੰਜਣ ਦੀ ਪ੍ਰੋਬਲਮ ਆਪਾਂ ਨੂੰ ਆਉਂਦੀ ਹੈ, ਇਹਦੇ ਵਿੱਚ ਹੀਟਰ ਵਾਲਾ ਇੰਜਣ ਆਉਂਦਾ ਬਾਈ ਜੀ, ਇੰਜਣ ਵੀ ਇਹਦੇ ਵਿੱਚ ਚੇਂਜ ਕੀਤਾ ਹੋਇਆ, ਰੀਜਨਲ DI kit engine ਦੀ ਇਹਦੇ ਵਿੱਚ ਰੱਖੀ ਹੋਈ ਆ। ਤੇ ਜੇ ਕਿਸੇ ਵੀਰ ਨੇ ਜੀਪ ਖਰੀਦਣੀ ਹੈ, 1,45,000 ਰੁਪਈਆ ਜੀਪ ਦਾ ਰੇਟ ਆ, ਬਾਕੀ ਇਹਦੇ ਵਿੱਚੋਂ ਵੀ ਤੁਹਾਡਾ ਮੌਕੇ ਤੇ ਪੂਰਾ ਮਾਣ ਤਾਣ ਹੋ ਜਾਊਗਾ। ਬਠਿੰਡਾ ਏਰੀਆ ਦੇ ਵਿੱਚ ਜੀਪ ਖੜੀ ਆ। ਜੇ ਕਿਸੇ ਵੀਰ ਨੇ ਖਰੀਦਣੀ ਆ ਤਾਂ ਨੰਬਰ ਸਕਰੀਨ ਉੱਪਰ ਚੱਲ ਰਿਹਾ, ਤੁਸੀਂ ਇਹ ਨੰਬਰ ਤੇ ਸੰਪਰਕ ਕਰਕੇ ਜੀਪ ਖਰੀਦ ਸਕਦੇ ਹੋ। ਸਾਰੇ ਵੀਰਾਂ ਦਾ ਤਹਿ ਦਿਲੋਂ।